ਹਾਂਜੀ।
ਇਹ ਤਾਂ ਉਦਣ ਵੀ
ਬਾਜਵਾ ਨੂੰ ਪਾਣੀ ਦੀ ਬਹੁਤ ਲੋੜ ਆ। ਉਹ ਮੋਟਰ ਚੱਲਦੀ, ਪੀਣਾ? ਨਹਾ ਵੀ ਲਵੀਂ ਭਾਵੇਂ।
ਅੱਗੇ ਪੀਂਦੇ ਹੁੰਦੇ ਸੀਗੇ।
ਹਾਏ ਮੰਮੀ, ਇੱਥੇ ਕਿੰਨਾ ਮੋੜ ਆ। ਮੈਨੂੰ
ਬਹੁਤ ਮੋੜ ਆ। ਗੱਡੀ ਤਾਂ ਮੈਂ ਚਲਾਉਣ ਡਈ ਤੇ ਮੋੜ ਆ ਕੇ ਜ਼ੋਰ ਤੇਰਾ ਲੱਗੀ ਜਾਂਦਾ ਆ।
ਮਹਿਤਾਬ, ਕਿੱਥੇ ਆ ਗਏ?
ਨਿੱਕੀ ਯਾਰ।
ਇੱਧਰ ਦਰਖਤ ਦੇਖੋ ਕਿੱਦਾਂ ਲਾਏ ਆ ਨਾ।
ਔਰ ਆ ਦੇਖੋ ਗਾਇਸ ਸਾਰੇ, ਉਹ ਕਿੰਨੀ ਲੰਬੀ ਸਲਾਈਡ।
ਹਾਂ, ਮਹਿਤਾਬ ਨੂੰ ਇਦਾਂ ਦੀਆਂ ਸਲਾਈਡਾਂ ਚਾਹੀਦੀਆਂ।
ਓ ਇਹ ਆ ਛੋਟੀਆਂ ਗੱਡੀਆਂ ਚ ਨਹੀਂ ਮਜ਼ਾ ਆਉਂਦਾ ਇੰਨੀਆਂ ਲੰਬੀਆਂ।
ਵੱਡੀਆਂ ਚ ਆਉਂਦਾ। ਤੇ ਬਲੈਰੋ ਲੈ ਕੇ ਆਈਏ ਮੁੜ ਕੇ ਜਾ ਕੇ?
2 ਘੰਟੇ ਹੋਰ ਲੱਗਣੇ ਆ, ਮੈਨੂੰ ਨਹੀਂ ਨਾ ਬਹਿਣਾ ਪਸੰਦ ਹੈਗਾ।
ਹਾਂ, ਖੜੇ ਹੋ ਕੇ ਆ ਜਿਓ ਤੁਸੀਂ।
ਨਹੀਂ।
ਹਾਂ।
That was like
ਦਰਖਤ ਹੀ ਦਰਖਤ ਆ, ਬੂਟੇ ਹੀ ਬੂਟੇ, ਸਫੈਦੇ।
ਉਹ ਵਾਲੀ ਗਲੀ ਚ ਉਹ ਬਹੁਤ ਫੁੱਲ ਸੀਗੇ, ਹਨਾ ਅੰਮਾ?
ਹਾਂਜੀ।
ਗੁਲਾਬ ਗੁਲੂਬ ਕਿੰਨੀ ਸੋਹਣੀ ਲੱਗਦੀ ਸੀ, ਸਾਰੇ ਫੁੱਲ, ਸਨਫਲਾਵਰ ਵੀ। ਏਦਾਂ ਲੱਗਦਾ ਮੈਂ ਆਹ ਵਾਲਾ ਦਰਖਤ।
ਤੇਰੇ ਵਰਗੀ ਛੋਟੀ ਸਲਾਈਡ ਆ ਗਈ।
ਕਿਹੜੀ? ਹਾਂ, ਆਹ ਨਿੱਕੀ ਜਿਹੀ ਆ।
ਪਤਾ ਨਹੀਂ ਘਰ।
ਪਰਮਜੀਤ।
ਪਰਮਜੀਤ ਘਰ ਦੀ ਰੱਖੀ ਜਾਂਦੇ ਆ। ਸਤਿ ਸ੍ਰੀ ਅਕਾਲ।
ਫੁੱਫੜ ਆ ਤੇਰਾ, ਕਦੀ ਕਹਿੰਦਾ ਠੰਡੇ ਨਾਲ ਨਹਾਉਣਾ, ਕਦੀ ਕਹਿੰਦਾ ਤੱਤਾ। ਮੈਂ ਕਿਹਾ ਫੁੱਫੜ ਨਹਾ ਕੇ ਤਾਂ ਫੇਰ ਜਾਵਾਂ।
ਸਾਰੇ ਆ ਗਏ, ਹੁਣ ਤੈਨੂੰ ਨਲਾ ਦਊਗੇ।
ਹੋਰ ਕਿੱਦਾਂ?
ਠੀਕ ਆ।
ਸਤਿ ਸ਼੍ਰੀ ਅਕਾਲ।
ਕੱਲ ਪਰਸੋਂ ਦਵਾਈ ਪਹੁੰਚ ਗਈ, ਉਹ ਮੁੰਡਾ ਲੈ ਕੇ ਗਿਆ ਸੀ।
ਆਹੋ।
ਅੱਜ ਧੁੱਪ ਬਹੁਤ ਵਧੀਆ ਨਾ, ਤੇ ਸਾਰੇ ਸੁੱਤੇ ਪਏ ਆ ਕੱਟੇ ਵੱਛੇ। ਉਹ ਕੁੱਤਾ, ਕੁੱਤੇ ਨੂੰ ਸਾਨੂੰ ਭੌਂਕਣਾ ਚਾਹੀਦਾ, ਉਹ ਆਰਾਮ ਨਾਲ ਸੁੱਤਾ ਆ ਹੈ।
ਬਹੁਤ ਵਧੀਆ ਰਾਖੀ ਕਰਦਾ।
ਸਾਰੇ ਆਰਾਮ ਨਾਲ ਸੁੱਤੇ ਪਏ ਆ।
ਤੁਸੀਂ ਕਿੱਧਰ ਸੈਰ ਕਰਨ ਚੱਲੇ?
ਮੈਂ ਇੱਥੇ ਆਣ ਕੇ ਰਹਿੰਦੀ ਹੁੰਦੀ ਸੀ, ਤਾਂ ਮੈਂ ਹੁਣ ਸਾਰੇ ਚੀਜ਼ਾਂ ਦੇਖਦੀ ਪਈ ਆ। ਬਹੁਤ ਤਮਾਸ਼ੇ ਕਰੀ ਜਾਂਦੇ ਆ। ਹੁਣ ਤਾਂ ਜਰਾ ਸਬਜ਼ੀਆਂ ਸੁਬਜ਼ੀਆਂ ਘੱਟ ਲਾਈਆਂ ਆ, ਨਹੀਂ ਤਾਂ ਇੱਥੇ ਬਹੁਤ ਸਬਜ਼ੀਆਂ ਲਾਈਆਂ ਹੁੰਦੀਆਂ, ਰਾਮ ਤੋਰੀਆਂ ਕੀ ਸਭ ਕੁਛ ਵਧੀਆ।
ਰਾਮ ਤੋਰੀਆਂ ਮੇਰੀ ਫੇਵਰੇਟ।
ਗਗਨ ਤੇ ਮੈਂ ਇੱਥੇ ਕਾਫੀ
ਦੇਖੋ ਜੀ ਗਾਇਸ, ਮੈਂ ਕਿੱਦਾਂ ਦੀ ਲੱਗਦੀ ਅੱਜ।
ਬਹੁਤ ਸੋਹਣੀ। Butterfly, butterfly, butterfly. ਸੋਨੇ ਦੀ ਬਟਰਫਲਾਈ।
ਸੋਨਾ ਵਾਧੂ ਹੀ ਆ।
ਹਾਂ।
ਸੱਤੋ ਨੂੰ ਕਿਹੜਾ ਫੋਨ ਕਰਦਾ ਆ? ਹੈਂ? ਗੋਪਾਲ ਕਹਿੰਦਾ ਕਦੀ ਵੀ ਨਹੀਂ ਕੀਤਾ। ਹਾਂ। ਗੋਪਾਲ ਸੱਤੋ ਸਾਹਮਣੇ ਕਹਿੰਦਾ।
ਆਪਦੇ ਧੁੱਪ ਨਾਲ ਚੰਗਿਆੜੇ ਨਿਕਲਦੇ। ਗੱਲਾਂ ਲਾਲ ਹੀ ਹੋਣੀਆਂ, ਧੁੱਪ ਕਿੰਨੀ ਆ।
ایہہ تاں آپدی کوٹی نال میچ کر جانی آ نا گلاں۔ بہت لگدی دھپ۔
ہن دو کرسیاں ہے نہیں گھرے۔
جا کے بھئیے وی بننا پینا، پٹھے پاواں گے۔
اچھا، اچھا، اچھا۔
اج اوہنے سویر دی شراب پیتی آ۔
اچھا۔
جا کے دیکھیا سی، اوہدی جھنڈ ای کڈھ چھڈنا اوہنے، مہیش دی گھر والی نے۔
توں بیکانیر گئی سی؟
ہاں، ساڈا ماما اوتھے رہندا سی، اوہدے منڈے دے ویاہ نوں گئے سی۔
اچھا۔
اوہناں دے گھر دے اوہناں نے بڑی ساڈی
اوہ تاں ایتھے وی بڑی گھوٹ موڑ رہندی سی، بول اوہدا چاچی چنٹی ورگا ہوندا سی گھگا۔
گھوڑے بہت سیگی نا۔ فیر بعد چ وی بہت چر آؤندا رہیا مہیش سکھیڑیاں توں پیسے لین۔
نہیں اوتھے کوئی۔
لے لیا اوہ ترکھاناں نے گھر اوہناں دا۔
ایہدا بھرا ہوندا سی، منگو دا بھرا سیگا ستنام، اوہدے منڈے نے۔
توں رہ لا، میں چھڈ آؤں۔ سویر نوں، سویر نوں چھڈ آؤں۔
سویر توں 8 وجے سکولے جانا۔
5 وجے چھڈ آؤں۔
5 وجے چھڈ آؤں گا کہ میں تسیں رہنا تاں تاں آ وی چھٹی کراؤں گے، تسیں فیر چھڈن دیاں ਗੱਲਾਂ ਕਰਦੇ آ۔ رہن دا تاں فائدہ چنگا بابا۔
چلو۔
ہاں۔ چل گوبھی چک ہن، ماما گوبھی ਲੈ ਕੇ ਆਇਆ۔
ਤੇ ਹੋਰ? ایہہ میں رکھ دیندا۔
دے تا گوبھی۔ ہن نال چندی ماسی نوں وی تیری نوں دے کے جاواں۔ بنھ کے چو ہوندی تے پہلاں تاں اک واری تاں من خراب ਹੋ گیا سی، ਪਰ فیر اوہدا دُدھ ودھیا، مجھاں ورگا دُدھ آ اوہدا۔
بہت سوہنا گھی بڑا۔ ہاں۔ تاں ਗਰਮੀਆਂ 'ਚ ਤਾਂ ਹਟੇ ਗਈ سی وچاری، مڑ ਕੇ ਲੱਭ ਜਾਣਾ। اوہ نا روٹاویٹر
لائٹ چل گئی آپدا۔
آہو، مٹی مُٹی لا۔
فون چک لیا تاں۔
ماسی دا منہ صاف ہویا۔
نہاتا اج ماسی نے اینے دناں بعد، 15 دناں ਬਾਅਦ ਨਹਾਉਣ ਦਾ ਕਮਾਲ ਆ۔
ਵਿਆਹ ਤੇ ਨਹਾਤਾ ਤਾਂ ਸੀਗਾ।
اج تاں بڑی کوٹی پائی تسیں۔
اوتھے ای بہہ گئے تسیں تاں۔ اندر چلو۔
راجا۔
ਇੰਨੇ ਦਿਨਾਂ ਬਾਅਦ ਨਹਾ ਕੇ ਕਿੱਦਾਂ ਲੱਗਦਾ?
ਬਸ ਬਹੁਤ ਮਿਲ ਲਿਆ, ਹੁਣ ਮੇਰੀ ਵਾਰੀ। ਚੱਲ।
ਰਾਜਾ ਕਿੱਥੇ ਆ?
ਕਿੱਦਾਂ ਫੇਰ ਬੀਬੀ? ਹਾਂ। ਹਾਂ। ਠੀਕ ਆ?
ਹਾਂ, ਠੀਕ ਆ ਬੇਟਾ।
ਹਾਂ। ਪਛਾਣ ਲਿਆ? ਪਛਾਣ ਲਿਆ ਕਿ ਨਹੀਂ?
ਪਛਾਣਨਾ ਕਿ ਨਹੀਂ ਪਤਾ।
ਹਾਂ। ਦਬਕਾ ਮਾਰਨਾ ਪੈਣਾ, ਫੇਰ ਪਛਾਣ ਹੋਣਾ ਆ।
ਸਤਿ ਸ੍ਰੀ ਅਕਾਲ।
ਇਹ ਕੌਣ ਆ ਭਲਾ?
ਹੈਂ?
ਇਹ ਕੌਣ ਆ?
ਰੂਪ ਨਹੀਂ?
ਹਾਂ। ਇਹ ਤਾਂ ਰੂਪ ਆ। ਇਹ ਮੇਰੇ ਤੋਂ ਬਾਅਦ ਚ ਦੁਨੀਆ ਤੇ ਆਈ, ਇਹਨੂੰ ਪਛਾਣ ਲਿਆ ਤੇ ਮੈਨੂੰ ਪਛਾਣਿਆ ਨਹੀਂ। ਇਹ ਤਾਂ ਸੁਰਿੰਦਰ ਕੌਰ ਘਰੇ ਹੈ ਨਹੀਂ ਹੈ ਅਜੇ। ਉਹ ਚੌਂਕੀ ਤੇ ਗਏ ਆ ਉੱਧਰ।
ਕੱਲ੍ਹ ਗਏ।
ਆ ਗਈ ਮੰਮਾ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਮੰਮਾ।
ਆ ਵੀ ਗਏ।
ਸਤਿ ਸ੍ਰੀ ਅਕਾਲ ਸ਼ਿੰਦੀ ਮੰਮਾ।
ਤੁਸੀਂ ਕਿਸ ਲਈ ਆਏ ਆ?
ਨਾਲ ਹੀ ਲੈ ਕੇ ਆਏ ਅਸੀਂ।
ਅੱਛਾ।
ਆਓ ਚਾਹ ਪਿਲਾਈਏ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੂੰ ਵੀ ਉੱਥੋਂ ਆਈ ਆਂ ਚੌਂਕੀ ਤੋਂ?
ਹੋਰ ਬੀਬੀ ਨੇ ਤਾਂ
ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ। ਬੀਬੀ, ਡਿਜ਼ਾਈਨ ਹੀ ਬਹੁਤ ਸੋਹਣਾ ਬਣਾਇਆ ਆ, ਹੇਅਰ ਸਟਾਈਲ ਹੀ। ਲੈ ਤਾਂ ਏਦਾਂ ਦਾ ਤਾਂ ਬੀਬੀ ਅਸੀਂ ਵੀ ਨਹੀਂ ਕੀਤਾ। ਬੀਬੀ ਨੇ ਤਾਂ ਹੇਅਰ ਸਟਾਈਲ ਹੀ ਬਹੁਤ ਸੋਹਣਾ ਬਣਾਇਆ ਇਹਦਾ।
ਤਾਂ ਤੁਸੀਂ ਆ ਗਏ ਤਾਂ ਫਿਰ ਮੱਥਾ ਟੇਕ ਆਉਂਦੇ ਉੱਥੇ।
ਹੁਣੇ ਹੀ ਆਏ ਆ ਇਹਨਾਂ। ਜਿਹੜੇ ਬਿਸਕੁਟ ਲਿਆਂਦੇ ਸੀ ਉਹ ਤਾਂ ਦੇ ਦਈਏ, ਹੋਰ ਪਤਾ ਲੱਗੇ ਕਿ ਨਾਲ ਹੀ ਲੈ ਗਏ।
ਸਹੀ ਗੱਲ ਆ।
ਲੋਹੜੀ ਆਈ ਸ਼ਿੰਦੀ ਦੀ। ਗੋਭੀ ਆਈ ਵੀ ਨਿੱਕੀ ਆਲ ਤੋਂ, ਦੇਖ ਲਓ।
ਲੋਹੜੀ ਵਾਲੇ ਬਿਸਕੁਟ। ਅਸੀਂ ਤਾਂ ਇੱਕ ਹੀ ਫੁੱਲ ਹੀ ਲੈਣਾ।
ਤੁਸੀਂ ਇੱਕੋ ਫੁੱਲ ਲੈਣਾ? ਕਿਉਂ?
ਬਸ।
ਗੋਭੀ ਘੱਟ ਖਾਂਦੇ ਆ?
ਸਾਡਾ ਸਰ ਜਾਂਦਾ ਇੱਕੋ ਨਾਲ ਹੀ।
ਲੈ ਲਓ, ਦੋ ਤਾਂ ਲੈ ਲਓ।
ਨਹੀਂ ਨਹੀਂ, ਇੱਕ ਬਹੁਤ ਹੈ। ਉਹ ਸੱਚੀ ਨਹੀਂ, ਇੱਕ ਹੀ ਬਹੁਤ ਆ।
ਇੱਕ ਦੇ ਪਰੌਂਠੇ ਖਾ ਲਿਓ ਨਾ। ਸੱਜਣਾ ਨੇ ਫੁੱਲ ਮਾਰਿਆ। ਚਲੋ।
ਉਹ ਵੀ ਗੋਭੀ ਦਾ।
ਗਮਲੇ ਸਮੇਤ ਮਾਰਨਾ ਚਾਹੀਦਾ ਬੰਦਾ, ਕਿਤੇ ਪਾਣੀ ਪੂਣੀ ਤਾਂ ਪਾ ਲਓ। ਚਲੋ।
ਨਹੀਂ, ਇਹਦਾ ਹੈਗਾ ਸੁੰਦਰ, ਇਹਦੀ ਲੋਹੜੀ ਪਾਉਣੀ ਐ ਐਤਕੀ।
ਐਤਕੀ ਲੋਹੜੀ ਪਾਉਣੀ ਆ। ਚਲੋ, ਇਹ ਸਾਨੂੰ ਦੱਸਿਆ ਨਹੀਂ, ਅਸੀਂ ਫਿਰ ਪਹਿਲਾਂ ਲੋਹੜੀ ਲੈ ਆਂਦੀ ਅਸੀਂ।
ਇਹ ਉਹਨਾਂ ਦੀ ਭੈਣ ਸੁੰਦਰੀ, ਇਹ ਉਹਨਾਂ ਦੀ ਮਦਰ।
ਹਾਂ।
ਇਹ ਥੋੜਾ ਜਿਹਾ ਇਹਦੀ ਬਰੀਡ ਅਲੱਗ ਹੋ ਗਈ ਆ।
ਆਹੋ, ਇਹ ਉਹ ਚਿੱਟੀ, ਗੋਰੀਆਂ ਚਿੱਟੀਆਂ, ਇਹ ਬਰਾਊਨਿਸ਼।
ਇਹ ਬਰਾਊਨ ਚ ਆ ਗਿਆ।
ਲੈ ਸਿੰਧੀ, ਲੋਹੜੀ ਆ ਗਈ ਤੇਰੀ। ਮੈਂ ਕਿਹਾ ਹੋਰ ਨਾ ਪਤਾ ਲੱਗੇ ਬਿਸਕੁਟ ਨਾਲ ਹੀ ਲੈ ਕੇ ਮੁੜ ਕੇ। ਆ ਲੈ, ਤੇਰੀ ਭੈਣ ਨੇ ਤੈਨੂੰ ਗੋਭੀ ਭੇਜੀ।
ਉਹਨੇ ਲਾਈ ਆ?
ਹੋਰ ਸਾਨੂੰ ਲਿਆ ਕੇ ਦਿੱਤੀ। ਉੱਪਰ ਜੀ ਬੀਬੀ ਆਪਣਾ ਸਮਾ ਲੈਣਾ ਜਾਣ ਤੋਂ ਪਹਿਲਾਂ, ਪਰ ਨੀਵਾਂ ਸਮਾਉਣਾ। ਤੂੰ ਵੀ ਸੂਟ ਸਮਾ ਲੈ ਨਵਾਂ, ਕਟਰਾਈ ਦੇ ਰਿਵਾਜ ਦੇ ਲੈ ਕੇ ਜਾਈਂ ਨਾ।
ਪੂਨੇ ਨੂੰ।
ਪੂਨੇ ਨੂੰ। ਕਿੱਥੋਂ ਆਉਣ ਲੱਗੇ? ਅਜੇ ਨਹੀਂ। ਫਲਾਈ ਨਾ ਕਰਕੇ ਅੱਜ ਮੈਂ ਤਾਂ ਹੌਲੀ।
ਹਾਂਜੀ।
ਇੱਥੇ ਆਣ ਕੇ ਅਖੀਰਲੀ ਪੌੜੀ ਦੇ।
ਮੈਂ ਕਰਕੇ ਫਲਾਈ ਆਵਾਂ।
ਹਾਂ, ਹੌਲੀ ਉਹ ਨਾ।
ਜੇ ਮੈਂ ਬੁਲਾਵਾਂ ਹਾਣ ਦੀ, ਸੌਰੀ ਜੀ, ਸੌਰੀ।
ਜੇ ਤੂੰ ਬੁਲਾਵੇਂ ਹਾਣ ਦੀ।
ਫਲਾਈ ਕਰਕੇ ਆ ਗਿਆ।
ਐਦਾਂ ਕਰੀਦਾ ਫਲਾਈ। ਉਈ, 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 ਉਈ।
ਹੁਣ ਤੂੰ ਵਾਲ ਜਿੰਨੇ ਮਰਜ਼ੀ ਕਰ ਲੈ, ਸਵੇਰ ਨੂੰ ਜਿਹੜੀ ਫਲਾਈ ਤੇਰੀ ਮਾਂ ਨੇ ਕਰਨੀ ਨਾ ਤੇਰੇ ਸਿਰ ਤੇ, ਫੇਰ ਦੇਖੀਂ। ਮੰਮੀ ਵਾਲ ਹੌਲੀ ਪੱਟੋ, ਮੰਮੀ ਵਾਲ ਏਦਾਂ ਕਰੋ।
Hair style.
ਆਜ ਬਾਜ।
ਗਾਂ ਚੋ ਰਹੀ ਆ। ਮੰਮੀ ਮੱਥਾ ਵੀ ਟੇਕ ਕੇ ਆਈ ਆ।
ਤੂੰ ਰਹਿ ਲਾ ਤਾਂ, ਰਹਿ ਲਾ ਤਾਂ, ਰਹਿ ਲਾ।
ਗੋਹੇ ਵਾਲੇ ਹੱਥ ਲਾ ਤੇ ਆ। ਹੁਣ ਦੇਖ ਕਿੱਦਾਂ।
ਲੈ ਦੱਸ ਗਾ।
ਚੰਗਾ, ਬਾਏ ਬਾਏ।
ਚਲੋ, ਮੈਨੂੰ ਬਾਹਰ ਛੱਡ ਕੇ ਆਓ।
ਨਹੀਂ, ਮੈਂ ਨਹੀਂ ਪੀਣਾ। ਬਸ।
ਇੱਕ ਦੂਜੇ ਦਾ ਇੰਨਾ ਥੋੜਾ। ਦੇਖੋ ਪੇਕਿਆਂ ਦਾ ਕਿੰਨਾ ਖਿਆਲ ਰੱਖਦੇ ਆ, ਦੁੱਧ ਦੀ ਬੋਤਲ ਭਰ ਕੇ ਦਿੱਤੀ ਆ।
ਓਏ ਹੋਏ ਹੋਏ ਹੋਏ। 1, 2, 3, 1।
ਕਿੰਨੇ ਵਾਲ ਪੱਟਣੇ? ਚਲੋ ਫੁੱਫੜ ਜੀ, ਰੱਖ ਲਓ ਤੁਸੀਂ ਹੁਣ ਇੱਕ ਦੂਜੇ ਦੇ ਮਗਰ। ਇਹ ਤਾਂ ਆਹ ਦੇ ਇਹਨੂੰ 100 ਰੁਪਈਆ ਮਿਲ ਗਿਆ, ਇਹਨੂੰ ਖਰਚਣ ਨੂੰ ਥਾਂ ਨਹੀਂ ਲੱਭਣਾ।
ਵਾਲ ਪੱਟ ਲਾ ਤੂੰ ਮੇਰੇ, ਮੈਂ ਤੇਰੇ ਪੱਟੇ ਤਾਂ ਸੀ।
ਐਦਾਂ ਦੇ ਸ਼ਰੀਫ ਬੱਚੇ ਲੱਭਣੇ। ਚਲ ਠੀਕ ਆ ਗੀਤੂ, ਬਾਏ ਕਰੋ ਮਾਸੀ ਨੂੰ। ਚਲੋ ਬਾਏ ਬਾਏ। ਕਿੰਨੀ ਵਾਰੀ ਬਾਏ ਬਾਏ ਹੋ ਗਈ।
ਫਿਰ ਸਾਨੂੰ ਕਹਿੰਦੇ ਤੁਸੀਂ ਬਾਏ ਬਾਏ ਕਰਦੇ ਰਹਿੰਦੇ ਆ।
ਚਲੋ। ਚਲੋ ਠੀਕ ਆ।
ਕੱਪੜੇ ਲਿਬੜ ਜਾਣੇ ਪੁੱਤਰੀ।
ਚਲ ਠੀਕ ਆ।
ਨਹੀਂ ਵੀ ਰੱਖ ਲੈ ਫਿਰ ਕਿਸੇ ਨੂੰ।
Vlog the and. So bye bye, ਮਿਲਦੇ ਆ ਨੈਕਸਟ ਵਲੌਗ ਵਿੱਚ।